ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਨਮੁਖ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਸੱਚੇ ਦਿਲ ਤੋਂ ਕਰੀਏ ਅਰਦਾਸ ਜੇਕਰ। ਕਿਵੇਂ ਫੜਨਗੇ ਗੁਰੂ ਜੀ ਬਾਂਹ ਸਾਡੀ, ਧਾਗੇ ਨਗ ਤਵੀਤ ਨੇ ਪਾਸ ਜੇਕਰ। ਕਿਵੇਂ ਫੜਨਗੇ ਗੁਰੂ ਜੀ ਬਾਂਹ ਸਾਡੀ, ਧਾਗੇ ਨਗ ਤਵੀਤ ਨੇ ਪਾਸ ਜੇਕਰ। ਵਹਿਮਾਂ ਭਰਮਾਂ ਪਖੰਡਾਂ ਵਿੱਚ ਫਸ ਕੇ ਤੇ ਆਪਣਾ ਆਪ ਕਰ ਰਹੇ ਸਤਿਆਨਾਸ ਜੇਕਰ। ਵਹਿਮਾਂ ਭਰਮਾਂ ਪਖੰਡਾਂ ਵਿੱਚ ਫਸ ਕੇ ਤੇ ਆਪਣਾ ਆਪ ਕਰ ਰਹੇ ਸਤਿਆਨਾਸ ਜੇਕਰ। ਬੀਜੇ ਬੀਜਾਂ ਨੂੰ ਲੱਗਣਗੇ ਫਲ ਪੱਕੇ, ਦ੍ਰਿੜ ਨਿਸ਼ਚਾ ਤੇ ਰੱਖੀਏ ਵਿਸ਼ਵਾਸ ਜੇਕਰ। ਕਿਹਦੇ ਦਿਲ ਦੀ ਗੱਲ ਉਹ ਜਾਣਦਾ ਨਹੀਂ, ਸਭ ਦੇ ਦਿਲਾਂ 'ਚ ਉਹਦਾ ਨਿਵਾਸ ਜੇਕਰ। ਕਿਹਦੇ ਦਿਲ ਦੀ ਗੱਲ ਉਹ ਜਾਣਦਾ ਨਹੀਂ, ਸਭ ਦੇ ਦਿਲਾਂ 'ਚ ਉਹਦਾ ਨਿਵਾਸ ਜੇਕਰ। ਸਾਡੇ ਵੱਲੋਂ ਉਹ ਫੇਰ ਲਊ ਕਿਵੇਂ ਅੱਖਾਂ, ਉਹਦੇ ਬਣ ਜਾਈਏ ਦਾਸਨ ਦਾਸ ਜੇਕਰ। ਸਾਡੇ ਵੱਲੋਂ ਉਹ ਫੇਰ ਲਊ ਕਿਵੇਂ ਅੱਖਾਂ, ਉਹਦੇ ਬਣ ਜਾਈਏ ਦਾਸਨ ਦਾਸ ਜੇਕਰ। ਆਪਣੇ ਆਪ ਫਿਰ ਨਾਮ ਦਾ ਰਸ ਆਊ, ਫੋਕੇ ਛੱਡੀਏ ਭੋਗ ਵਿਲਾਸ ਜੇਕਰ। ਲਹਿੰਦੀ ਮੈਲ ਹੈ ਜੁਗਾ ਜੁਗੰਤਰਾਂ ਦੀ, ਨਾਮ ਜਪੀਏ ਸੁਆਸ ਸੁਆਸ ਜੇਕਰ। ਆਪਣੇ ਆਪ ਹਨੇਰੇ ਸਭ ਭੱਜ ਜਾਂਦੇ, ਅੰਦਰ ਹੋ ਜਾਏ ਆਤਮ ਪ੍ਰਕਾਸ਼ ਜੇਕਰ। ਲਹਿੰਦੀ ਮੈਲ ਹੈ ਜੁਗਾ ਜੁਗੰਤਰਾਂ ਦੀ, ਨਾਮ ਜਪੀਏ ਸੁਆਸ ਸੁਆਸ ਜੇਕਰ। ਆਪਣੇ ਆਪ ਹਨੇਰੇ ਸਭ ਭੱਜ ਜਾਂਦੇ, ਅੰਦਰ ਹੋ ਜਾਏ ਆਤਮ ਪ੍ਰਗਾਸ਼ ਜੇਕਰ। ਟਿਕ ਗਿਆ ਫਿਰ ਸਮਝ ਲਓ ਮਨ ਆਪਣਾ, ਅੰਦਰੋਂ ਆ ਰਿਹਾ ਖਾਸ ਹੁਲਾਸ ਜੇਕਰ। ਹਾਜ਼ਰ ਨਾਜ਼ਰ ਹਜੂਰ ਨੇ ਸਦਾ ਜਾਚਕ, ਸਦਾ ਸਮਝੀਏ ਆਪਣੇ ਪਾਸ ਜੇਕਰ। ਟਿਕ ਗਿਆ ਫਿਰ ਸਮਝ ਲਓ ਮਨ ਆਪਣਾ, ਅੰਦਰੋਂ ਆ ਰਿਹਾ ਖਾਸ ਹੁਲਾਸ ਜੇਕਰ। ਹਾਜ਼ਰ ਨਾਜ਼ਰ ਹਜੂਰ ਨੇ ਸਦਾ ਜਾਚਕ, ਸਦਾ ਸਮਝੀਏ ਆਪਣੇ ਪਾਸ ਜੇਕਰ।
ਆਪਣੇ ਆਪ ਸਭ ਸੁਆਰਦਾ ਏ, ਉਹਦੇ ਬਣ ਜਾਈਏ ਖਾਸਮ ਖਾਸ ਜੇਕਰ। ਨੇੜੇ ਹੋ ਕੇ ਸੁਣਦਾ ਏ ਆਪ ਸਤਿਗੁਰ, ਸੱਚੇ ਦਿਲ ਤੋਂ ਕਰੀਏ ਅਰਦਾਸ ਜੇਕਰ। ਆਪਣੇ ਆਪ ਸਭ ਕਾਜ ਸੁਆਰਦਾ ਏ, ਉਹਦੇ ਬਣ ਜਾਈਏ ਖਾਸਮ ਖਾਸ ਜੇਕਰ। ਨੇੜੇ ਹੋ ਕੇ ਸੁਣਦਾ ਏ ਆਪ ਸਤਿਗੁਰ, ਸੱਚੇ ਦਿਲ ਤੋਂ ਕਰੀਏ ਅਰਦਾਸ ਜੇਕਰ। ਸੱਚੇ ਦਿਲ ਤੋਂ ਕਰੀਏ ਅਰਦਾਸ ਜੇਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।